18 ਅਪ੍ਰੈਲ 1952। ਜਦ ਜਗਿਆਸੂ ਵਿੱਚੋਂ ਹਉਮੈ ਨਿਕਲ ਜਾਵੇ ਤਾਂ waheguru ਉਸ ਦੇ ਹਿਰਦੇ ਵਿੱਚ ਆਪ ਹੀ ਆ ਸਮਾਂਦਾ ਹੈ। ਜਿੱਥੇ ਖਲਾ ਹੋਵੇਗੀ, ਉੱਥੇ ਏਅਰ ਭਾਵ ਵਾਯੂ ਆਪ ਹੀ ਆ ਵੜੇਗੀ। waheguru ਤਾਂ ਇਸ ਵਾਸਤੇ ਆਪ ਕਰਦਾ ਲੋਚਦਾ ਹੈ ਕਿ ਮੇਰੇ ਪੁੱਤਰ ਮੁੜ ਮੇਰੇ ਪਾਸ ਆ ਜਾਣ। ਅਸੀਂ ਹੀ ਹਾਂ ਜੋ ਹੋਰ ਹੋਰ ਰੁਝੇਵਿਆਂ ਵਿੱਚ ਫਸੇ waheguru ਜੀ ਨੂੰ ਭੁੱਲੀ ਬੈਠੇ ਹਾਂ। ਇੱਕ ਨਾਮ ਸਿਰਫ ਸਾਧਨ ਰੂਪ ਹੈ, ਦੂਸਰਾ ਸਿੱਧੀ ਰੂਪ ਹੈ। ਇੱਕ ਲਿਵਿੰਗ ਫੀਲਿੰਗ ਜੀਵਨ ਪ੍ਰਤੀਤੀ ਹੈ। ਸਾਧਨ ਨਾਮ ਕੀਰਤਨ ਤੇ ਸਿਫਤ ਸਲਾਹ ਦੀ ਮਦਦ ਨਾਲ ਸਿੱਧੀ ਰੂਪ ਹੋ ਜਾਂਦਾ ਹੈ। ਜਿਵੇਂ ਕਿਸੇ ਮੁੰਡੇ ਦਾ ਕੁੜੀ ਨਾਲ ਤੇ ਕੁੜੀ ਦਾ ਮੁੰਡੇ ਨਾਲ ਪਿਆਰ ਪੈ ਜਾਂਦਾ ਹੈ ਤੇ ਇੱਕ ਦੂਸਰੇ ਦੇ ਮੁਤੱਲਕ ਜੋ ਉਹਨਾਂ ਦੀ ਫੀਲਿੰਗ ਚਾਹ ਹੁੰਦੀ ਹੈ, ਇਸ ਤਰ੍ਹਾਂ ਦਾ ਸਾਡਾ ਰੱਬ ਨਾਲ ਪਿਆਰ ਹੋਣਾ ਚਾਹੀਦਾ ਹੈ। waheguru ਦਾ ਨਾਮ ਜਪਦੇ ਜਪਦੇ ਜਦ ਸਾਨੂੰ waheguru ਦੀ ਝਾਂਵਲਾ ਪੈਣਾ ਸ਼ੁਰੂ ਹੋਵੇ ਤਾਂ ਨਾਮ ਲਿਵਿੰਗ ਫੋਰਸ ਜੀਵਨ ਸ਼ਕਤੀ ਬਣਦਾ ਹੈ। waheguru ਜੋ ਸਾਨੂੰ ਵੇਖਦਾ ਹੈ ਤੇ ਸਾਡੀ ਅਰਦਾਸ ਸੁਣਦਾ ਹੈ, ਸਾਨੂੰ ਅੰਗ ਸੰਗ ਪਾਸੇ, ਸੋ ਅਸੀਂ ਉਸ ਨੂੰ ਦੇਖ ਨਹੀਂ ਸਕਦੇ, ਪਰ ਉਸ ਦੀ ਹੋਂਦ ਦਾ ਝਾਂਵਲਾ ਪੈਂਦਾ ਹੈ। waheguru ਦਾ ਨਾਮ ਜਪਣਾ ਇੱਕ ਬੜੀ ਨਿਆਮਤ ਹੈ ਜੋ waheguru ਦੀ ਆਪਣੀ ਮਿਹਰ ਨਾਲ ਪ੍ਰਾਪਤ ਹੁੰਦੀ ਹੈ। waheguru ਆਪ ਨਾਮ ਜਪਾਉਂਦਾ ਹੈ। ਅਚਿੰਤ ਨਾਮ ਵਸਿਆ ਮਨ ਆਈ, ਇਸ ਵਿੱਚ ਇਸ ਗੱਲ ਵੱਲ ਇਸ਼ਾਰਾ ਹੈ। ਜਦ waheguru ਜਪੋ ਤਾਂ ਉਸ ਦਾ ਸ਼ੁਕਰ ਕਰੋ ਜੋ ਉਹ ਨਾਮ ਜਪਾ ਰਿਹਾ। ਨਾਮ ਜਪਦੇ ਹੋਏ ਨਿਰਮਾਣਤਾ ਵਿੱਚ ਰਹੋ। ਨਾਮ ਜਿਤਨਾ ਵੀ ਪ੍ਰਾਪਤ ਹੋਵੇ ਉਸ ਤੋਂ ਵੀ ਅਗਾਂਹ ਨਾਮ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨਾਮੀ ਪੁਰਸ਼ ਤੇ ਨਾਮ ਦੀ ਅਰੂੜ ਅਵਸਥਾ ਵਿੱਚ ਹੋਣ ਦੇ ਬਾਵਜੂਦ ਸ੍ਰੀ guru granth sahib ji ਦੇ ਅਖੀਰ ਵਿੱਚ ਨਾਨਕ ਨਾਮ ਮਿਲੇ ਤਾਂ ਜੀਵਾਂ ਆਖ ਕੇ ਨਾਮ ਵਾਸਤੇ ਅਰਦਾਸ ਕਰਦੇ ਹਨ। ਗਿਆਨ ਤਾਂ ਪੈਸੇ ਸੇਰ ਮਿਲਦਾ ਹੈ। ਜੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਹੋਏ ਅੱਖਾਂ ਵਿੱਚੋਂ ਨੀਰ ਚੱਲ ਪਵੇ ਤਾਂ ਆਪਣੇ ਆਪ ਨੂੰ ਵਡਭਾਗੀ ਸਮਝੋ।
ਤੁਹਾਨੂੰ ਨਿਆਮਤ ਮਿਲੀ ਹੈ। ਜਦ ਤੁਹਾਨੂੰ ਸਤਿਗੁਰੂ ਨਾਨਕ ਨੇ ਗੋਦੀ ਵਿੱਚ ਲੈ ਲਿਆ, ਗਿਆਨ ਦੀ ਤੁਸਾਂ ਨੂੰ ਆਪ ਹੀ ਮਿਹਰਮਤ ਹੋ ਜਾਸੀ। ਮਾਂ ਫਕੀਰ ਨੂੰ ਪੈਸਾ ਨਹੀਂ ਦਿੰਦੀ, ਪਰ ਉਹ ਜਦ ਉਸਦੇ ਬੱਚੇ ਦੀ ਖੈਰਾਤ ਮੰਗਦਾ ਹੈ ਤਾਂ ਮਾਂ ਬੱਚੇ ਦੇ ਸਿਰ ਤੋਂ ਪੈਸਾ ਵਾਰ ਸੁੱਟਦੀ ਹੈ। ਇਸੇ ਤਰ੍ਹਾਂ ਸਤਿਗੁਰੂ ਨਾਨਕ ਦੇ ਪਿਆਰ ਤੋਂ ਰੀਝ ਕੇ waheguru ਸਾਨੂੰ ਆਪ ਹੀ ਨਾਮ ਦੀ ਬਖਸ਼ਿਸ਼ ਕਰ ਦੇਣਗੇ। ਅੱਜ ਕੱਲ੍ਹ ਤਾਂ ਹਰ ਇੱਕ ਵੇਦਾਂਤੀ ਆਪਣੇ ਆਪ ਨੂੰ ਗਿਆਨੀ ਸਮਝਦਾ ਹੈ, ਪਰ ਜੇ ਦੋ ਪੈਸੇ ਵੀ ਗੁੰਮ ਹੋ ਜਾਣ ਤਾਂ ਕਈ ਚਿਰ ਅਫਸੋਸ ਕਰਦਾ ਰਹਿੰਦਾ ਹੈ। ਇੱਕ ਵਿਚਾਰ ਸਾਗਰ ਪੜ੍ਹ ਕੇ ਗਿਆਨੀ ਬਣ ਬੈਠਣਾ ਆਸਾਨ ਹੈ, ਪਰ ਗਿਆਨ ਦੂਰ ਹੈ। ਗੁਰੂ ਨਾਨਕ ਸਾਹਿਬ ਦਾ ਪਿਆਰ ਮਿਲਣਾ ਇਹ ਉਸ ਦੀ ਦਾਤ ਹੈ। ਹਰ ਸੇਵਾ ਮਹਿ ਪਰਮ ਨਿਧਾਨ, ਹਰ ਸੇਵਾ ਮੁਖ ਅੰਮ੍ਰਿਤ ਨਾਮ। ਹਰ ਮੇਰਾ ਸਾਥੀ ਸੰਗ ਸਖਾਈ, ਦੁਖ ਸੁਖ ਸਿਮਰੀ ਤਹਿ ਮੌਜੂਦ। ਜਮ ਬਪਰਾ ਮੋਕੋ ਕਹਾਂ ਡਰਾਈ ਰਹਾਉ। ਹਰ ਮੇਰੀ ਓਟ ਮੈਂ ਹਰ ਕਾ ਤਾਣ, ਹਰ ਮੇਰਾ ਸਖਾ ਮਨ ਮਾਹਿ ਦੀ ਬਾਣ। ਇਸ ਸ਼ਬਦ ਦੀ ਵਿਆਖਿਆ ਕਰਦੇ ਹੋਏ ਆਪ ਨੇ ਦੱਸਿਆ ਕਿ ਕਿਸ ਤਰ੍ਹਾਂ waheguru ਦਾ ਜਿਉਂਦਾ ਜਾਗਦਾ ਨਾਮ waheguru ਦੀ ਹਜ਼ੂਰੀ ਦੀ ਪ੍ਰਤੀਤ ਕਰਾਂਦਾ ਹੈ ਤੇ ਫਿਰ waheguru ਸਖਾ ਔਰ ਦੀ ਬਾਨ ਸ਼ਿਕਾਇਤਾਂ ਸੁਣਨ ਵਾਲਾ ਹੋ ਭਾਸਦਾ ਹੈ। ਆਪ ਜੀ ਨੇ ਫਿਰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਇਸ ਸ਼ਬਦ ਵੱਲ ਧਿਆਨ ਦਿਵਾਇਆ। ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ। ਸਤਿਗੁਰ ਤਾਪ ਗਵਾਇਆ ਭਾਈ, ਠਾਂਡ ਪਈ ਸੰਸਾਰ। ਆਪਣੇ ਜੀਅ ਜੰਤ ਆਪੇ ਰਾਖੇ, ਜਮਹਿ ਕੀਓ ਹਟ ਤਾਰ। ਤੇ ਕਿਹਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਨਾਮ ਦੇ ਪ੍ਰਤਾਪ ਨਾਲ ਸ਼ਹਿਰ ਵਿੱਚ ਤਪਾਲੀ ਦੂਰ ਕੀਤੀ, ਪਰ ਆਪ ਕੋਈ ਕ੍ਰੈਡਿਟ ਵਡਿਆਈ ਨਹੀਂ ਲੈ ਰਹੇ। ਇਤਨੀ ਨਿਮਰਤਾ ਕਿਸੇ ਪ੍ਰੋਫੈਟ ਧਰਮ ਦੇ ਨੇਤਾ ਨੇ ਨਹੀਂ ਦੱਸੀ। ਅਸੀਂ ਜਿੰਨਾ ਵੀ ਆਪਣੇ ਸਤਿਗੁਰਾਂ 'ਤੇ ਫਖਰ ਕਰੀਏ ਥੋੜ੍ਹਾ ਹੈ। ਲਿਵਿੰਗ ਜੀਵਤ ਨਾਮ ਜਦ ਪ੍ਰਾਪਤ ਹੋ ਜਾਵੇ ਤਾਂ ਛੁਪਾਇਆ ਨਹੀਂ ਛਪਦਾ। ਇਹ ਨਾਮ ਦੀ ਕਮਾਈ ਕਰਨ ਵਾਲੇ ਦੇ ਮੱਥੇ ਤੇ ਆ ਪ੍ਰਗਟ ਹੁੰਦਾ ਹੈ। ਗੁੱਜੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥਿਆ, ਸੋਈ ਸੁਹਾਵਾ ਥਾਨ ਜਿੱਥੈ ਪ੍ਰਿਏ ਨਾਨਕ ਜੀ ਤੂੰ ਵੁਠਿਆ।
ਸਤਿਗੁਰਾਂ ਨੇ ਸਾਨੂੰ ਸਹਿਜ ਵਿਰਾਗ ਸਿਖਾਇਆ ਹੈ। ਹਰ ਕੋਈ ਆਪਣੇ ਬੱਚੇ ਇਸਤਰੀ ਨਾਲ ਰਾਗ ਪ੍ਰੇਮ ਕਰਦਾ ਹੈ। ਇਸ ਰਾਗ ਦੇ ਰੁੱਖ ਨੂੰ ਸਤਿਗੁਰਾਂ ਵੱਲੇ ਫੇਰ ਦੇਣਾ ਹੈ। ਇਸ ਨਾਲ ਬਾਕੀ ਅਨਾਤਮ ਪਦਾਰਥਾਂ ਵੱਲੋਂ ਸੁਤੇ ਹੀ ਵਿਰਾਗ ਹੋ ਜਾਏਗਾ। ਕੇਵਲ ਵਿਰਾਗ ਹਿਊਮਨ ਨੇਚਰ, ਇਨਸਾਨੀ ਫਿਤਰਤ ਦੇ ਉਲਟ ਹੈ। Waheguru ਜੀ ਕਾ Khalsa, waheguru ਜੀ ਕੀ ਫਤਿਹ।